ਸਿੱਖਾਂ ਨੂੰ ਸਨਾਤਨ ਮਤ ਵਿੱਚ ਮਿਲਾਉਣ ਦੀ ਚੱਲ ਰਹੀ ਹੈ ਨਵੀਂ ਸਾਜ਼ਿਸ਼। ਗੁਰੂ ਸਾਹਿਬ ਦਾ ਬਾਣਾ ਪਾ ਕੇ ਸਿੱਖੀ ਭੇਸ ਵਿੱਚ ਗਲਤ ਪ੍ਰਚਾਰ ਕਰਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਅਜਿਹੇ ਪ੍ਰਚਾਰਕ ਕਹਿੰਦੇ ਨੇ ਕਿ ਸਿੱਖ ਧਰਮ ਤਾਂ ਸਨਾਤਨ ਮਤ ਦਾ ਹਿੱਸਾ ਹੈ।
हम भी सनातन का एक हिस्सा हैं।
Gurbani ਵੇਦਾਂ ਦਾ ਸਾਰ ਹੈ, ਇਸ ਲਈ ਭਾਵੇਂ Gurbani ਮੰਨੋ ਜਾਂ ਵੇਦ, ਕੋਈ ਫਰਕ ਹੀ ਨਹੀਂ। ਇੱਥੋਂ ਤੱਕ ਕਿ ਉਹ ਆਨੰਦ ਸਾਹਿਬ ਦੀ ਇੱਕ ਪੰਕਤੀ ਦਾ ਹਵਾਲਾ ਦੇ ਕੇ ਕਹਿੰਦੇ ਹਨ ਕਿ ਵੇਦਾਂ ਵਿੱਚ ਵੀ ਨਾਮ ਹੈ।
ਮੈਂ ਨਾਮ ਉਤੇ ਹੁਕਮ ਸੁਣੇ ਨਾਹੀ ਪ੍ਰਾਣੀ।
ਪਰ ਕੀ ਸੱਚਮੁੱਚ Gurbani ਅਤੇ ਵੇਦ ਇੱਕੋ ਹੀ ਹਨ? ਕੀ ਗੁਰੂ ਸਾਹਿਬ ਨੇ Gurbani ਵਿੱਚ ਵੇਦਾਂ ਨੂੰ ਮੰਨਿਆ ਹੈ ਜਾਂ ਪੂਰੀ ਤਰ੍ਹਾਂ ਰਿਜੈਕਟ ਕੀਤਾ ਹੋਇਆ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੇਵਾਂਗੇ ਇਹਨਾਂ ਸਵਾਲਾਂ ਦੇ ਜਵਾਬ ਅਤੇ ਦੱਸਾਂਗੇ ਕਿ ਵੇਦਾਂ ਅਤੇ Gurbani ਦੇ ਵਿੱਚ ਕੀ ਫਰਕ ਹੈ ਅਤੇ ਆਨੰਦ ਸਾਹਿਬ ਦੀ ਪੌੜੀ ਦੇ ਉਹ ਸਹੀ ਅਰਥ ਕੀ ਨੇ ਜੋ ਅੱਜ 99% ਸਿੱਖ ਨਹੀਂ ਜਾਣਦੇ। ਅੱਜ ਅਸੀਂ ਖੋਲਾਂਗੇ Gurbani ਵਿੱਚ ਵੇਦਾਂ ਬਾਰੇ ਅਸਲ ਸੱਚਾਈ। ਜੇ ਤੁਸੀਂ ਸਿੱਖ ਧਰਮ ਨੂੰ ਨਿਆਰਾ ਮੰਨਦੇ ਹੋ, ਪੰਥ ਦਾ ਦਰਦ ਆਪਣੇ ਦਿਲ ਵਿੱਚ ਰੱਖਦੇ ਹੋ ਅਤੇ ਸਨਾਤਨ ਮਤ ਦੇ ਝੂਠੇ ਪ੍ਰਚਾਰ ਤੋਂ ਬਚਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ।